ਇਹ ਮीडियो ਸ਼ਿਆਖੋਵ ਨੂੰ ਦਬੀਵਿਆਰ ਦੇ ਵਿੱਚ ਤੀਰਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਿਵਜੀ ਪੁਲੀ ਸ਼ਕਰੀ ਦੀ ਮੂਰਤੀ ਦੇ ਤੇ ਚਾਂਦੀ ਦੀ ਜਿਹੜੀ ਵਰਕ ਸੀ ਉਹ ਚੋਰੀ ਹੋ ਗਿਆ ਸੀ ਇਹਦੇ ਸੁੰਦੀ ਪੰਡਤ ਤਰੇਂਦਰ ਜੀ ਨੇ ਸਾਡੇ ਕੋਲ ਜਿਹੜੀ ਐਫਆਰ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਦੀ ਕੇਸ ਦੀ ਐਕਟਿਵਿਟੀ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਫਰੀ ਅਸ਼wini ਘਟਿਆਲ ਆਈਪੀਐਸ ਉਹਨਾਂ ਦੇ ਦੇਚਾ ਨਿਰਦੇਸ਼ਾਂ ਦਾ ਉਹ ਕਮੀ ਜਿਹੜੀ ਤਿੰਨ ਪਾਰਟੀਆਂ ਮੋਕੇ ਤੇ ਬਣਾ ਦਿੱਤੀ ਵੀ ਅਸੀਂ ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁੱਦਿਆਂ ਕਾਬੂ ਕੀਤੇ ਆ ਇੱਕ ਗੁਰਜੀਤ ਸਿੰਘ ਦੇ ਲਈ ਜੱਗੀ ਇਹ ਅੰਟਾਲਾ ਪਿੰਡ ਦਾ ਹੈ ਜਿੱਤੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੱਲੇ ਗੱਲਾਂ ਵਾਲੀ ਛਪਨੀ ਦਾ ਰਹਿਣ ਵਾਲਾ ਹੈ ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਉਹਨਾਂ ਦਾ ਮੂਰਤੀ ਸ਼੍ਰੀ ਜੀ ਪੂਲੇ ਸ਼ੰਕਰ ਦੀ ਮੂਰਤੀ ਤੋਂ ਸੋ ਅੱਜ ਆਪਣੇ ਚਾਂਦੀ ਦੀ ਜਿਹੜੇ ਆ ਤ੍ਰੇਜੂਰੀ ਕੀਤੇ ਸੀ ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ ਜਿਹੜੀ ਇਸ ਵਾਰ ਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਟੈਸਟ ਕਰ ਲਿਆ ਗਿਆ ਕਿੰਨੀ ਕਿੰਨੀ ਜਾਂਦੀ ਸੀ ਜੀ ਹਾਂ ਜੀ ਜਾਂਦੀ ਕਿੰਨੀ ਕਿਵਾਂਟਿਟੀ ਸੀ ਜਾਂਦੀ ਤੇ ਅਪੋਕਸੀਬਲ 1 ਕਿਜੀ ਦੇ ਲੱਭੇ ਸੀ ਇਹਨਾਂ ਨੇ ਕਿਤੇ ਵੇਚਣ ਦੀ ਕੋਸ਼ਿਸ਼ ਕੀਤੀ ਇਹ ਵੇਚਣ ਦੀ ਤਾਕ ਦੇ ਵਿੱਚ ਸੀ ਉਦੋਂ ਨੂੰ ਇਹ ਟਰੈਪ ਕਰ ਲਏ ਸਾਰੇ ਚੋਰੀਓ ਕਰਨਾ ਆਏ ਸੀ ਜਿਆ ਪਹਿਲਾਂ ਉੱਤੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀ ਨਹੀਂ ਇਹਨਾਂ ਦੀ ਮੋਡ ਸਪ੍ਰਿੰਟ ਹੀ ਇਹ ਆ ਕਿ ਜਾਂਦੇ ਨੇ ਮੱਥਾ ਟੇਕਣ ਦੇ ਬੰਨੇ ਜੇ ਤੇ ਉਹ ਨਹੀਂ ਹੋ ਇਹਨਾਂ ਨੂੰ ਕੋ ਮਿਲਦਾ ਤੇ ਉੱਥੇ ਫੇ ਚੋਰੀ ਕਰ। ਕਿੰਨੀ ਕਾਸਟ ਦੀ ਹੁੰਦੀ ਜੀ? ਜੇ ਦੀ ਹੁਣ ਚਾਂਦੀ ਦੀ ਕਾਸਟ ਵੀ ਦੇਖ ਲਓ। 80-90 ਹਜ਼ਾਰ ਦੇ ਲੱਗੇ। ਇਹ ਤਾਂ ਚਾਂਦੀ ਬਾਤ ਹੋ ਗਈ। ਹਾਂ ਜੀ ਹਾਂ ਜੀ ਚਾਂਦੀ। ਪਹਿਲਾਂ ਪਹਿਲਾਂ ਵੀ ਕਿਤੇ ਤਾਂ ਜੀ। ਪਹਿਲਾਂ ਇਹਨਾਂ ਇੱਕ ਦਾ ਪਿੰਡੋਂ ਹੀ ਚੋਰੀ ਕੀਤੀ ਸੀ। ਕੋਈ ਰਿਹੜਾ ਵਗਰਾ ਚੋਰੀ ਕਰ ਲਿਆ ਸੀ। ਉਹ ਤੋਂ ਬਿਲਾ ਇੱਕ ਦਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ। ਇਹਦੇ ਹੁੰਦੀ ਆਲਰੇਡੀ ਦੋ ਪਰਚੇ ਤੇ ਜਗਜੀਤ ਜਿਹੜਾ ਅੰਡਾਲਾ ਵਾਲਾ ਇਹ ਤੇ ਆਲਰੇਡੀ ਦਰਜ ਨੇ। ਕਿੰਨਾ ਕੁ ਟਾਈਮ ਚੱਲਦਾ ਇਹਨਾਂ ਨੂੰ ਵਾਰਦਾਤ ਸੁਣਨ ਦਾ। ਦੇਖੋ ਅਕਸੂਬੀ ਵੀ ਸਿਰੇ ਦਾ 10 10 ਮੇਜਰ ਕਿਤੇ ਪੈਟੀ ਪੈਟੀ ਕਰ ਰਿਹਾ ਉਹ ਵੀ ਦਰਾਸ਼ੇ ਹੁੰਦਾ ਹੈ ਕਿ ਨਾ ਸਮਾਨ ਵਗੈਰਾ ਅੱਜ ਅੱਜ ਅੰਦਰ ਮਾਰ ਲਿਆ ਹੈ ਅਨਵੈਸਟੀਗੇਸ਼ਨ ਸਾਡੀ ਬੋਏ ਗੋਨ ਹੈ ਦੇਖੋ ਹੋਰ ਤੇਜੀ ਗੱਲ ਆਉਗੀ ਇਹਨਾਂ ਤੋਂ ਬਣਾਉਂਦੇ ਉਹ ਵੀ ਤੁਹਾਡੇ ਨਾਲ ਸ਼ਹਿਰ ਕਰਦੇ ਸੀ ਬੈਂ ਨਸ਼ਾ ਵੀ ਕਰਦੇ ਸੀ ਬੈਂ ਨਸ਼ਾ ਵਾਲੇ ਜੀ ਇਹ ਪੁੰਨੇ ਵਾਲੇ ਸੀਗਾ ਉਹ ਨਾਲ ਸੀ ਇਹਨਾਂ ਦੇ ਕਿ ਦੋਨੇ ਜਣੇ ਸੀ ਇੱਕ ਚੁਪੀ ਤੋਂ ਹੀ ਆਪਣਾ ਘਰ ਦਾ ਤੋਂ ਜ਼ਿਆਦਾ ਕਰਦੇ ਸੀ ਜੀ ਆ ਆਪਣਾ ਜਿਹੜੀ ਆਈ ਚਲਾਈ ਚੋਰੀ ਵਾਲੇ ਬਸਪੁਰਾ